ਦੀਆਂ ਲੱਤਾਂ ਇੱਥੋਂ
ਚੱਡੇ ਪਾੜਤੇ ਜੀ।
ਉਹਨਾਂ ਦੇ ਮੁੰਡੇ ਦੀਆਂ ਲੱਤਾਂ ਤੋੜੀਆਂ ਸਾਡੇ ਹਲਕੇ ਦਾ।
ਸਰਸਾ ਜ਼ਿਲ੍ਹੇ ਦਾ।
ਸਰਸੇ ਜ਼ਿਲ੍ਹੇ ਦਾ, ਸਾਡੇ ਏਰੀਏ ਦਾ ਮੁੰਡਾ।
ਇਹ ਆਪਣੇ ਅੱਖਾਂ ਦੇ ਸਾਹਮਣੇ ਹੋਇਆ ਬਾਈ ਜਮਾ?
ਬਿਲਕੁਲ ਸਾਹਮਣੇ ਹੋਇਆ।
ਲੈ ਵੀ ਦੋਸਤੋ, ਜਿਹੜੀ ਤੁਹਾਨੂੰ ਇਹ ਖਬਰ ਹੈਗੀ, ਤੁਹਾਡੀ ਜਮਾ ਅੱਖੀ ਡਿੱਠੀ ਖਬਰ ਹੈ, ਇਹ ਕੋਈ ਅਫਵਾਹ ਨਹੀਂ ਹੈਗੀ।
ਜਿਹੜਾ ਬਠਿੰਡੇ ਵਾਲਾ ਮੁੰਡਾ ਸਾਹਮਣੇ ਹੋਇਆ।
ਨੁਕਸਾਨ ਹੋਇਆ ਤੁਹਾਡੇ ਸਾਰਾ ਇਹਨਾਂ ਆਪਣੇ ਕਿਸਾਨਾਂ ਭਰਾਵਾਂ ਦੇ ਸਾਹਮਣੇ ਹੋਇਆਗਾ।
ਤੁਸੀਂ ਕਵਰ ਕਰ ਰਹੇ ਹੋ, ਦੇਖ ਲਓ, ਮੈਂ ਕਤਲੇਆਮ ਕਹੂੰਗਾ ਇਹਨੂੰ।
ਕਤਲੇਆਮ।
ਕਤਲੇਆਮ ਹੋਇਆ, ਇਹ 'ਚ ਕੋਈ ਉਹ ਨਹੀਂ ਹੈ।
ਲੋਕਤੰਤਰ ਦੀ ਹੱਤਿਆ ਕਹਿ ਸਕਦੇ ਆਪਾਂ।
ਲੋਕਤੰਤਰ ਦੀ ਹੱਤਿਆ ਹੈ ਹੀ ਨਹੀਂ, ਲੋਕਤੰਤਰ ਹੈ ਹੀ ਨਹੀਂ।
ਲੋਕਤੰਤਰ ਹੈ ਹੀ ਨਹੀਂ।
ਲੋਕਤੰਤਰ ਹੈ ਨਹੀਂ ਭਰਾ।
ਦੋਸਤੋ, ਦੇਖ ਸਕਦੇ ਹੋ ਸਿੱਧੀਆਂ ਤੇ ਲਾਈਵ ਤਸਵੀਰਾਂ ਖਨੌਰੀ ਬਾਰਡਰ ਦੀਆਂ। ਤੁਸੀਂ ਸਿੱਧਾ ਕਿਸਾਨਾਂ ਦੇ ਮੂੰਹੋਂ ਸੁਣ ਸਕਦੇ ਹੋ ਜਿਹੜਾ ਅੱਜ ਧੱਕਾ ਕਰਿਆ ਇੰਡੀਅਨ ਆਰਮੀ ਨਹੀਂ। ਹੋ ਸਕਦਾ ਇੰਡੀਅਨ ਆਰਮੀ ਇਹ ਤਾਂ ਕਹੇ ਵੀ ਇੰਡੀਅਨ ਆਰਮੀ ਤਾਂ ਇਹ ਕੰਮ ਕਰ ਹੀ ਨਹੀਂ ਸਕਦੀ, ਹੋ ਸਕਦਾ ਸਰਕਾਰ ਦੇ ਬੰਦੇ, ਠੀਕ ਹੈ ਜੀ। ਹਾਂਜੀ, ਇਹ ਵੀ ਕਹਿ ਰਹੇ ਆ ਵੀ ਇਹ ਆਰਮੀ ਆਰਮੀ ਤੇ ਤਾਂ ਸਾਨੂੰ ਭਰੋਸਾ ਵੀ ਆਰਮੀ ਦਾ ਇਹ ਕੰਮ ਨਹੀਂ, ਪਰ ਹੋ ਸਕਦਾ ਸਰਕਾਰ ਦੇ ਬੰਦੇ ਜਾਂ ਏਜੰਸੀਆਂ ਦੇ ਬੰਦੇ ਇਹ ਕੰਮ ਕਰਾ ਰਹੇ ਆ। ਬਹੁਤ ਜ਼ਿਆਦਾ ਅੱਜ ਧੱਕਾ ਹੋਇਆ, ਸਾਰਾ ਦਿਨ ਬੇਅਦਬੀ ਹੋਈ ਹੈ ਜੀ, ਹਨਾ, ਗੁਰੂਆਂ ਦੀ ਫੋਟੋ।
ਮੇਰੇ ਖੁਦ ਆਪਦੇ ਵੀ ਲੱਗ- ਸਾਡੇ ਆਪਦੇ ਵੀ ਲੱਗੇ ਹੋਏ ਨੇ, ਸਾਡੇ ਆਪਦੇ ਇੱਥੇ ਲੱਗੇ ਹੋਏ ਨੇ।
ਠੀਕ ਹੈ ਜੀ।
ਸੰਘ ਦੇ ਬੰਦੇ ਸੀਗੇ, ਇਹ ਸੰਘ ਦੇ ਬੰਦੇ ਐ।
ਤਾਂ ਦੋਸਤੋ, ਇਹ ਜਿਹੜੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਖਨੌਰੀ ਬਾਰਡਰ ਦੀਆਂ, ਅੱਜ ਜਿਹੜਾ ਕੁਛ ਅੱਜ ਇੱਥੇ ਵਾਪਰਿਆ ਇਹਨਾਂ ਨੇ ਮੂੰਹੋਂ ਤੁਸੀਂ ਸੁਣ ਸਕਦੇ ਹੋ।
ਸਾਰੇ ਇਹਨਾਂ ਭਰਾਵਾਂ
ਮਾਤਾ ਗੁਜਰੀ ਦੀ ਫੋਟੋ ਤੋਂ ਕੀ ਲੈਣਾ ਸੀ ਉਹਨਾਂ ਨੇ?
ਮਾਤਾ ਗੁਜਰੀ ਦੀ ਫੋਟੋ, ਸਾਹਿਬਜ਼ਾਦੇ।
ਆਰਮੀ ਨਾਰਾ ਕਿਉਂ ਲਾਊਗੀ?
ਠੀਕ ਹੈ ਜੀ।
ਆਰਮੀ ਨੂੰ ਜਾਤ ਪਾਤ ਨਾਲ ਕੀ ਹੈ? ਆਰਮੀ ਸਭ ਉਹਦੇ ਵਾਸਤੇ ਸਭ ਇੱਕ ਹੈ।
ਆਰਮੀ ਨੇ ਨਾਰੇ ਲਾਏ ਆ ਜੀ।
ਆਰਮੀ ਦੇ ਮਤਲਬ ਭੇਸ ਦੇ ਵਿੱਚ,
ਆਰਮੀ ਦੇ ਭੇਸ ਦੇ ਵਿੱਚ
ਕਹਿ ਸਕਦੇ ਆਪਾਂ।
ਜਿਸ ਤਰ੍ਹਾਂ ਛੱਬੀ ਜਨਵਰੀ ਨੂੰ ਤੁਹਾਡਾ ਰਸਤਾ ਰੋਕ ਕੇ ਤੁਹਾਨੂੰ ਕਿਲੇ ਵੱਲ ਪਾਇਆ, ਉਹ ਉਹ ਇਹ ਆਰਐਸਐਸ ਨੇ ਪਾਇਆ ਸੀ। ਉਦੋਂ ਵੀ ਮਿਲਟਰੀ ਦੀ ਵਰਦੀ ਪਾ ਕੇ ਇਹਨਾਂ ਨੇ ਲੋਕਾਂ ਨੇ ਮਤਲਬ ਕਿ ਉਦੋਂ ਆਪਣਾ ਆਪਾਂ ਨੂੰ ਕਿਲੇ ਵਾਲੇ ਇਹ ਭੇਜਣ ਵਾਲੇ ਸੀ, ਉਹ ਰਸਤੇ ਪਾਉਣ ਵਾਲੇ।
ਆਰਮੀ ਜੈ ਹਿੰਦ ਦਾ ਨਾਰਾ ਲਾਉਂਦੀ ਹੈ, ਅਸੀਂ ਉਹਦਾ ਸਮਰਥਨ ਕਰਦੇ ਜੀ।
ਤੁਸੀਂ ਇਹ ਕਹਿਣਾ ਚਾਹੁੰਦੇ ਹੋ ਜਿਹੜੀ ਆਰਐਸ ਦੇ ਬੰਦੇ ਆਪਣਾ ਇਹ ਅੰਦੋਲਨ ਖਰਾਬ ਕਰਨਾ
ਖਰਾਬ ਕਰਨਾ ਚਾਹੁੰਦੇ ਖਰਾਬ ਕਰਨਾ
ਚਾਹੁੰਦੇ? ਦੋਸਤੋ,
ਖਰਾਬ ਨਹੀਂ ਜੀ, ਉਹਨਾਂ ਗੱਲ ਸੁਣੋ ਮੇਰੀ। ਤਾਮਿਲਨਾਡੂ ਦੇ ਇਹ ਫੋਰਸ ਨੇ, ਗੁੰਡੇ ਨੇ, ਦਿਹਾੜੀ ਤੇ ਲਿਆਂਦੇ ਹੋਏ ਨੇ। ਸਿਵਲ ਵਰਦੀ 'ਚ ਕਦੇ ਮਿਲਟਰੀ ਨਹੀਂ ਆਉਂਦੀ। ਮਿਲਟਰੀ ਆਊਗੀ ਆਪਦੇ ਜਜ਼ਬੇ ਨਾਲ ਕਦੇ।
ਤੁਸੀਂ ਇੱਕ ਵੱਡਾ ਸਵਾਲ ਖੜਾ ਕਰ ਰਹੇ ਹੋ ਤੁਸੀਂ, ਇਹਦਾ ਮਤਲਬ ਇਹ ਕਹਿ ਰਹੇ ਵੀ ਆਰਮੀ ਦੇ ਵਿੱਚ, ਸਿਵਲ ਦੇ ਵਿੱਚ ਕੋਈ ਹੋਰ ਬੰਦੇ ਆ?
ਹੋਰ ਬੰਦੇ, ਗੁੰਡੇ।
ਗੁੰਡੇ।
ਗੁੰਡੇ ਆਰਐਸਐਸ ਜੋ ਕਿ ਸਿੱਖ ਵਿਰੋਧੀ ਆ। ਇਹ ਪਤਾ ਕੀ ਕਰਦੇ ਨੇ? ਜਿਹਦੇ ਕੇਸਰੀ ਪੱਗ ਆ, ਉਹਨੂੰ ਚੱਕ ਕੇ ਲੈ ਜਾ ਕੇ ਮਾਰਦੇ ਨੇ ਬਾਈ। ਇੱਥੇ ਆਪਾਂ ਨੇ ਦੇਖੇ ਨੇ ਹਲੇ ਬਾਈ ਦਸ ਮੁੰਡੇ ਲਾਪਤਾ ਨੇ, ਪਤਾ ਕਰੋ ਕਿਹਦੇ ਕਿਹਦੇ ਨੇ। ਬੋਰੀਆਂ 'ਚ ਪਾ ਕੇ ਪੰਦਰਾਂ ਮੁੰਡੇ ਆਪਣੇ ਲਾਪਤਾ ਨੇ। ਕਿਸੇ ਨੂੰ ਪਤਾ ਬਾਈ? ਕਿਸੇ ਨੂੰ ਨਹੀਂ ਪਤਾ ਤੇ ਵੀ ਆਪਣੇ ਪੰਦਰਾਂ ਮੁੰਡਾ ਉਹਨਾਂ ਦੀ ਬਾਈ ਪੜਤਾਲ ਕਰੋ ਸਾਰੇ ਲੱਗ ਕੇ। ਤੇ ਤਿੰਨ ਉਹਨਾਂ ਨੇ ਡੇਗੇ ਨੇ, ਤਿੰਨ ਦੇ ਆਹ ਗੋਡੇ ਕੱਢਤੇ ਤੇ ਆਹ ਕੂਹਣੀਆਂ ਕੱਢਤੀਆਂ ਬਾਈ ਉਹਨਾਂ ਨੇ।
ਨਹੀਂ ਵੀ ਪਤਾ ਹੈਗਾ, ਕਿਹਨੂੰ ਨਹੀਂ ਪਤਾ ਹੈਗਾ।
ਐਂ ਲੱਤ ਫੜ ਕੇ ਬਾਈ ਐਂ ਡਾਂਗਾ ਮਾਰਦੇ ਨੇ, ਉਹ ਹੱਡ ਕੱਢਤਾ, ਉਹਨੂੰ ਚੱਕ ਕੇ ਲੈ ਗਏ। ਆਹ ਕੰਮ ਕਰਦੇ ਨੇ ਬਾਈ। ਆਪਾਂ
ਜਿਹੜਾ ਜਿਹੜਾ ਵੀ ਕੋਈ ਆਹ ਦੇਖ ਰਿਹਾ ਵੀਡੀਓ, ਕੀ ਬਾਈ ਕੀ ਮਤਲਬ ਕਿ ਕੀ ਸੁਨੇਹਾ ਦਿਓਗੇ?
ਬਾਈ ਸੁਨੇਹਾ ਤਾਂ ਆਹੀ ਦਿੰਦੇ ਆ, ਆਗੂ ਮੂਹਰੇ ਲੱਗਣਾ, ਜਿੰਨੇ ਲੀਡਰ ਨੇ ਉਹ
ਦੋਸਤੋ, ਜਿਹੜੀ ਗੱਲ ਬਾਈ ਜੀ ਕਹਿ ਰਿਹਾ, ਤੁਹਾਨੂੰ ਵੀਡੀਓ ਪਾਈ ਹੋਈ ਹੈ ਤੁਹਾਡੇ ਸਾਹਮਣੇ ਸਾਰਾ।
ਇੱਕ ਮਿੰਟ, ਮੰਨ ਕੇ ਚੱਲ ਜਿਹੜੇ ਬੈਠੇ ਆ ਘਰਾਂ 'ਚ ਨ- ਦੇਖੀ ਜਾਂਦੇ ਆ ਹਨਾ, ਦੇਖ ਦੇਖ ਕੇ ਉਹਨਾਂ ਨੂੰ ਕੀ ਸੁਨੇਹਾ?
ਉਹਨਾਂ ਨੂੰ ਸੁਨੇਹਾ ਦਿੰਦੇ ਆ ਬਾਈ, ਘਰਾਂ 'ਚ ਨਾ ਬੈਠੋ। ਇਹ ਆਪਣੇ ਕੱਲਿਆਂ ਦਾ ਨਹੀਂ ਹੈਗਾ, ਸਾਰੇ punjab ਦਾ, ਸਾਰੀ ਇੰਡੀਆ ਦਾ ਕੰਮ ਆ ਇਹ। ਜੇ ਕਿਸੇ ਦਾ ਕਰਜ਼ਾ ਮਾਫ ਹੋਊਗਾ ਤਾਂ ਸਾਰਿਆਂ ਦਾ ਹੋਊਗਾ। ਜੇ ਕਿ- ਬਾਈ ਮਜ਼ਦੂਰਾਂ ਨੂੰ ਵੀ ਕਹਿਣੇ ਚਾਹੁੰਦੇ ਆ, ਉਹਨਾਂ ਨੇ ਉਹ ਕਹਿੰਦੇ ਸਾਡਾ ਨਾਂ ਨਹੀਂ। ਕਿਉਂ ਬਾਈ? ਦੋ ਦੋ ਸੌ ਦਿਨ ਤਾਂ ਉਹ ਕਰਿਆ, ਸੱਤ ਸੌ ਰੁਪਿਆ ਨਰੇਗਾ ਦੀ ਉਹ ਮੰਗਦਾ ਬਾਈ ਇਹ 'ਚ। ਸਾਰਿਆਂ ਨੂੰ ਆਉਣਾ ਚਾਹੀਦਾ। ਸੱਤ ਸੌ ਰੁਪਿਆ ਕਰਿਆ ਬਾਈ ਦਿਹਾੜੀ ਮਜ਼ਦੂਰਾਂ ਦੀ, ਜੇ ਮਾਸ ਹੁੰਦਾ ਆਪਣਾ ਸਾਰਾ ਮਤਾ। ਤੇ ਇੱਕ ਗੱਲ ਮੇਨ ਹੋਰ ਬਾਈ, ਉਹਨਾਂ ਨੇ ਆਕਣੇ ਆਪੇ ਆਪਣਾ ਬਾਈ ਸਾਰੇ ਜ਼ਮੀਰਾਂ ਮਰ ਗਈਆਂ। ਮੈਂ ਕਹਿਣਾ ਪਤਾ ਕਿਵੇਂ, ਸਾਹਿਬਜ਼ਾਦਿਆਂ ਦੀਆਂ ਫੋਟੋਆਂ ਦੇ ਬੂਟ ਮਾਰ ਕੇ ਗਏ ਨੇ ਬਾਈ, ਵੀਡੀਓ ਸਾਡੇ ਲਈ।
ਸਿੱਖ ਧਰਮ ਦੀ ਬੇਅਦਬੀ।
ਮਾਤਾ ਗੁਜਰੀ ਦੀ ਫੋਟੋ ਲਾ ਕੇ ਉਹਦੇ ਲੱਤਾਂ ਮਾਰ ਕੇ ਗਏ ਨੇ। ਕੀ ਗੱਲ, ਕਿੱਥੇ ਨੇ ਆਪਣੇ ਸਿੱਖ ਸਾਰੇ?
ਹਾਂ।
ਊਂ ਤਾਂ ਕਹਿਣਾ ਅਸੀਂ ਆਏ ਆ ਆਇਆ, ਆਓ ਸਾਰੇ ਫਿਰ। ਬਸ ਸਾਰਿਆਂ ਨੂੰ ਕਹਿਣਾ ਚਾਹੁੰਦਾ ਬਾਈ, ਏਕਾ ਰੱਖੋ। ਜੇ ਆਪਣਾ ਏਕਾ, ਏਕੇ ਨਾਲ ਸਾਰਾ ਕੁਝ ਆ ਬਾਈ। ਇਹੀ ਬੇਨਤੀ ਕਰਦਾ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਚਲੋ ਬਾਈ, ਚਲੋ ਬਾਈ।